ਹਾਂਜੀ, ਦੇਖੋ ਤੇ ਆਪਾਂ ਹੁਣ ਵਿੱਚ ਹੀ ਤੂੜੀ ਸੱਟ ਕੇ, ਵਿੱਚ ਹੀ ਹਰੇ ਸੱਟ ਕੇ, ਸਾਰਾ ਇੱਥੇ ਰਲਾ ਕੇ ਤੇ ਭਰ ਭਰ ਟੋਕਰੀਆਂ ਲੈ ਕੇ ਜਾਵਾਂਗੇ ਤੇ ਉੱਥੇ ਪਸ਼ੂਆਂ ਨੂੰ ਪਾਵਾਂਗੇ। ਇਹਨਾਂ ਨੂੰ ਪੂਰੀ ਇੱਕ ਪੰਡ ਪਾ ਦਈਏ ਇਸ ਵੇਲੇ, ਪਾ ਦਈਦੀ ਆ ਤੇ ਇੱਕ ਸੂਆ ਪਾ ਦਈਦੀ ਆ। ਫਿਰ ਰੱਜ ਕੇ ਮੌਜ ਨਾਲ ਬਹਿ ਜਾਂਦੀਆਂ ਪਸ਼ੂ। ਸੁਣਾ ਫਿਰ ਮੰਮੀ ਕੋਈ ਗੱਲਬਾਤ।
ਗੱਲਬਾਤ ਕੀ, ਤੜਕੇ ਦਾ ਮੀਂਹ ਪਈ ਜਾਂਦਾ, ਮੀਂਹ ਚ ਪੱਠੇ ਲਿਆਂਦੇ ਵੱਢ ਕੇ।
ਅੱਛਾ।
ਕੁਤਰ ਕੇ ਲਿਆਂਦੇ ਆ।
ਅੱਛਾ।
ਹੁਣ ਪਾ ਦਿਆਂਗੇ ਬਸ ਬੋਕਰ ਬੋਕਰ ਮਾਰ ਕੇ ਪਸ਼ੂਆਂ ਥੱਲੇ।
ਠੀਕ ਹੈ।
ਤੇ ਚਰਨ ਮੈਂ ਤਾਂ ਦੁੱਧ ਨੂੰ ਆਈ ਸੀ, ਦੁੱਧ ਲਵਾ ਲਾ ਸਾਡਾ।
ਕੋਈ ਨਹੀਂ, ਦੁੱਧ ਵੀ ਦੇ ਦਿਆਂਗੇ।
ਹੋਰ ਮੈਂ ਉਹਨਾਂ ਦਾ ਲਾ ਲੈਂਦੇ ਹਾਂ, ਚੱਲ ਲਿਆਉਣਾ ਸੌਖਾ, ਕਿਤੇ ਡੈਰੀ ਚ ਮਿਲਦਾ ਨਹੀਂ, ਕਿਤੇ ਜਾਣਾ ਔਖਾ ਹੋ ਜਾਂਦਾ ਗਾ।
ਕੋਈ ਨਹੀਂ, ਕੋਈ ਨਹੀਂ, ਲਾ ਲਾਂਗੇ, ਦੁੱਧ ਵੀ ਲਾ ਲਾਂਗੇ।
ਹਾਂਜੀ, ਇਹ ਆਈ ਸਾਡੀ ਮਾਸੀ, ਦੁੱਧ ਪੁੱਛਣ ਆਈ ਸੀ, ਕਹਿੰਦੇ ਵੀ ਸਾਡਾ ਦੁੱਧ ਲਾ ਲਓ ਤੇ ਅਸੀਂ ਦੁੱਧ ਇੱਥੋਂ ਲੈ ਕੇ ਜਾਇਆ ਕਰਾਂਗੇ। ਠੀਕ ਆ ਜੀ, ਧੰਨਵਾਦ।